ਤੇ ਜਿਸ ਤਰ੍ਹਾਂ ਹਰਮੰਦਰ ਸਾਹਿਬੋਂ ਪਕੜਿਆ, ਨਖਾਸ ਚੌਂਕ ਵਿੱਚ ਖੜਿਆ, ਬੰਦ ਬੰਦ ਕੱਟਣ ਦਾ ਫਤਵਾ ਲਾਇਆ ਤੇ ਜਲਾਦ ਗੁੱਟ ਤੋਂ ਕੱਟਣ ਲੱਗਾ, ਉਹਨੂੰ ਕੁਹਾੜੀ ਫੜ ਲਈ, ਕਹਿੰਦੇ ਨਾ, ਖਸਮ ਦਾ ਹੁਕਮ ਮੰਨ ਆਪਣੇ ਮਾਲਕ ਦਾ, ਇੱਥੋਂ ਸ਼ੁਰੂ ਹੁੰਦਾ ਹੀ ਬੰਦ। ਤੂੰ ਮੇਰੇ ਨੂੰ ਸਬਜ਼ੀ ਦੀ ਤਰ੍ਹਾਂ ਬੰਦ ਬੰਦ ਕੱਟ ਤੇ ਮੈਂ ਪੜ੍ਹਦਾ ਸੁਖਮਨੀ ਸਾਹਿਬ। ਜੇ ਮੇਰਾ ਧਿਆਨ ਓਝਲ ਕਰ ਗਏ ਹੋ ਤੇ ਜਾਂ ਮੈਂ ਸਿੱਖ ਹੀ ਨਹੀਂ, ਤੇ ਜੇ ਮੈਂ ਸੁਖਮਨੀ ਸਾਹਿਬ ਪੜ੍ਹਦਾ ਰਿਹਾ, ਸਰੀਰ ਨਾਸਵੰਤ ਹੈ, ਤੂੰ ਇਹਦੇ ਭਾਵੇਂ ਪੰਜਾਹ ਦੀ ਥਾਂ ਪੰਜ ਸੌ ਟੋਟਾ ਕਰ ਦੇ, ਕਿਉਂਕਿ ਨਾਸਵੰਤ ਹੋ ਸਕਦਾ ਹੈ, ਪਰ ਜੇ ਮੇਰਾ ਅੰਦਰੋਂ ਆਤਮਾ ਨਾ ਡੋਲੀ ਫਿਰ ਮੈਂ ਜਿੱਤਾਂਗਾ, ਤੂੰ ਨਹੀਂ ਜਿੱਤ ਸਕਦਾ। ਕੱਟਣਾ ਸ਼ੁਰੂ ਹੋਇਆ, ਭਾਈ ਸਾਹਿਬ ਨੇ ਸੁਖਮਨੀ ਸਾਹਿਬ ਸ਼ੁਰੂ ਕੀਤਾ ਤੇ ਇਤਿਹਾਸ ਸਾਡਾ ਸਿੱਖ ਜਗਤ ਦਾ ਇੰਜ ਕਹਿੰਦਾ ਹੈ ਵੀ ਜਿਸ ਤਰ੍ਹਾਂ ਬੱਕਰਾ ਟੋਕੇ ਪਾ ਦਿੰਦੇ ਨਾ ਟੋਕਰੇ ਵਿੱਚ, ਇਸ ਤਰ੍ਹਾਂ ਸਰੀਰ ਟੋਕੇ ਪਾ ਦਿੱਤਾ ਤੇ ਟੋਕਰੇ ਵਿੱਚੋਂ ਸੁਖਮਨੀ ਸਾਹਿਬ ਦੀ ਆਵਾਜ਼ ਆਉਂਦੀ ਰਹੀ ਹੈ। ਭੋਗ ਪਾ ਕੇ ਸਰੀਰ ਛੱਡਿਆ।